ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਪਸ਼ੂ, ਦੋ ਵਹਿੜਾਂ ਵਾ ਤੇ ਇੱਕ ਝੋਟੀ। ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਤੇ ਝੋਟੀ ਗੱਭਣ ਤਿਆਰ।
ਇਹ ਆਪਣੇ ਵੇਖੀ ਸਟੇਟ ਵੇਖਣਾ ਦੋ
ਆਪਾਂ ਪਹੁੰਚੇ ਹਾਂ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ।
ਸਟੇਟ ਵੇਖਿਆ
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਨਹੀਂ ਭਾਈ, 6 ਦੇ ਦੁੱਧ
ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਭਾਜੀ?
ਚੜ੍ਹਦੀ ਕਲਾ ਜੀ।
ਹਾਂਜੀ।
15 ਦਾ ਮਾਲ ਹੈ
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਂ ਰੋਬਰਟ ਜੇ, ਪਿੰਡ ਰਾਏਪੁਰ, ਜ਼ਿਲ੍ਹਾ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਜਿਹੜੀ ਦੇਣੀ ਹੈ ਮੁੱਲ
ਫੋਨ ਨੰਬਰ ਹੈਗਾ 9781387936।
ਠੀਕ ਆ ਜੀ। ਤੇ ਬਾਈ ਹਰਾ ਝੋਟੀ ਕਿੰਨਵਾਂ ਸੂਆ
ਹਾਂਜੀ।
ਦੇਣੀ ਮੁੱਲ 60,000
ਸੂਗੀ?
ਇਹ ਭਾਜੀ ਦੂਜਾ ਤੇ ਤੀਜਾ ਗਿਣ ਲੈ ਵੀਰ ਕੋ ਸੁਣਾ ਇਹਨੇ।
ਵੀਡੀਓ ਦੇ 55 ਦੀ ਦੇਣੀ ਆ, 55 ਦੇ 2000 ਮਾਫ
ਅੱਛਾ ਜੀ।
ਹਾਂਜੀ।
ਲਓ ਜੀ, ਦੂਜਾ ਕੋਈ ਤੀਜਾ ਲਾ ਲੇ।
ਵੇਚੀ 65 ਦੀ ਆ,
ਬਾਈ ਕਿੰਨਾ ਕੁ ਲਾਜੂ ਟਾਈਮ ਅਜੇ?
5 ਲੱਖ ਦੀ ਦੇਣੀ ਆ।
ਬਸ ਤਿਆਰ ਹੀ ਆ ਭਾਜੀ।
ਅੱਛਾ ਜੀ।
ਹਾਂਜੀ।
ਲਓ ਜੀ, ਤਿਆਰ ਹੀ ਆ ਅੱਜ ਸੂਵੇ।
ਦੋ ਚਾਰ ਦਿਨਾਂ ਦੇ ਵਿੱਚ ਵਿੱਚ ਭਾਜੀ ਸੂ ਪੈਣੀ ਮੱਝ।
ਜੀ ਦੇਣਾ ਜੀ ਇੱਕ ਵੀਹ
ਠੀਕ ਆ, ਠੀਕ ਆ, ਠੀਕ ਆ। ਲਓ ਜੀ, ਪੰਡਾਂ ਪਈਆਂ ਥੱਲੇ ਕਰਮ ਵਾਲੀ ਨੇ। ਇਹ ਖੋਲਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲੱਖ ਦਾ
ਖੋਲੋ ਵੀਰ ਜੀ, ਆ ਜਾਓ।
2 ਮਿੰਟ ਰੁਕੋ।
ਲਓ ਜੀ, ਚੈੱਕ ਕਰ ਸਕਦੇ ਬਾਈ ਕਿੰਨੇ ਕੁ ਦੁੱਧ ਵਾਲੀ ਏ।
ਦੁੱਧ ਭਾਜੀ ਪਿਛਲੇ ਸੂਏ ਨੇ 16 17 ਕਿਲੋ ਦੀ ਫੁੱਲ ਗਰੰਟੀ ਭਾਜੀ।
ਕਰਮਾ ਇਹ
ਅੱਛਾ ਜੀ।
16 17 ਕਿਲੋ ਦੀ ਫੁੱਲ ਗਰੰਟੀ, ਜਿੰਨਾ ਮਰਜ਼ੀ ਕੋਈ ਵੀਰ ਲੈ ਲੇ ਇਹਨੂੰ।
ਠੀਕ ਆ, ਠੀਕ ਆ। ਲਓ ਜੀ, ਚੈੱਕ ਕਰ ਸਕਦੇ ਬਾਕੀ ਐਨ ਜੈਡ ਬਲੈਕ ਤੇ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। ਥਣਾਂ ਦਾ ਸਾਈਜ਼ ਕੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ। ਉਹ 16 17 ਲੀਟਰ ਦਾ ਦੁੱਧ ਪਿਛਲੇ ਸੂਏ ਭਰਿਆ ਕਰਮ ਵਾਲੀ ਨੇ। ਤੇ ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੱਗ ਜਾਊ, ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਐਨ ਜੈਡ ਬਲੈਕ ਆ ਗਈ ਆ,
ਲੈ ਜਾਓ।
ਬਿਲਕੁਲ ਤਿਆਰ ਹੀ ਆ, ਇੱਕ ਅੱਧਾ ਦਿਨ ਲੈ ਜਾਊਗੀ ਕਰਮ ਵਾਲੀ ਅਜੇ ਹੋਰ।
16 17 ਕਿਲੋ ਦੀ ਫੁੱਲ ਗਰੰਟੀ, ਜਿੱਦਾਂ ਮਰਜ਼ੀ ਕੋਈ ਲੈ ਲੇ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਫੁੱਲ ਗਰੰਟੀ ਆ ਬਾਈ ਦੀ 16 17 ਲੀਟਰ ਦੀ। ਥਣ ਥੁਣ ਜਿਹੜਾ ਬੜਾ ਚੰਗਾ ਵਾ। ਲਓ ਜੀ, ਚੈੱਕ ਕਰ ਸਕਦੇ ਐਨ ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣੀ ਪਈ ਆ।
ਡਾਗੀ ਮਾੜੀ ਜੀ ਖਲੋ ਜੋ
ਕੋਈ ਨਹੀਂ, ਬੰਨੋ।
ਕਟੀ
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਐਨ ਓਨਾ ਅੱਗੇ ਨੂੰ ਬਣਿਆ ਪਿਆ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ ਵਾ। ਇਹਦਾ ਬਾਈ ਜੀ ਮੁੱਲ ਕੀ ਕਰਨਾ ਜੇ?
ਮੁੱਲ ਦੇ ਦਈਏ ਭਾਜੀ 1.35 ਦੀ।
ਨਹੀਂ, ਜਾਇਜ਼ ਕਰੀਏ।
ਪੰਜ ਹੀ ਛੱਡ ਦਈਏ।
ਇੱਕ ਤੀਹ ਹੋਰ ਕਰ ਦਈਏ।
ਹਾਂਜੀ। ਤੁਸੀਂ ਦੱਸ ਦਿਓ ਕਿੰਨਾ ਕਰੀਏ।
ਹਾਂ ਨਾ ਹੀ ਕਰ ਦੋ, ਜਿੱਥੇ ਕਿ ਛੱਡ ਹੀ ਦੇਣੀ ਬਸ।
ਇੱਕ ਪੰਜੀ ਦੇ ਦਈਏ।
ਹਾਂ ਨਾ ਹੀ ਮੱਖ ਨਾ ਕਰ ਦੋ।
ਇੱਕੋ ਹੀ ਗੱਲ ਕਰ, ਇੱਕੋ ਹੀ।
ਇੱਕੋ ਹੀ।
ਹਾਂਜੀ।
ਹੂੰ।
ਇੱਕ ਬਾਈ ਦੇ ਦਾਂਗੇ।
ਲੈ।
ਠੀਕ ਹੈ, ਲਓ ਜੀ ਇੱਕ।
ਹੋਰ ਹਜ਼ਾਰ ਛੋੜ ਜੈਸ ਨੂੰ ਭਾਜੀ ਇੱਕ ਵੀਹ ਦੀ ਦੇਣੀ ਆ ਬਸ ਹੁਣ।
ਅੱਛਾ ਜੀ।
ਹਾਂਜੀ।
ਠੀਕ ਹੈ, ਲਓ ਜੀ, 1,20,000 ਦੀ।
ਬਿਲਕੁਲ ਜਾਇਜ਼ ਹੀ ਮੁੱਲ ਕਰਤਾ ਭਾਜੀ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ 16 17 ਲੀਟਰ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ।
ਤੇ ਬਾਈ ਦੂਜੇ ਨੰਬਰ ਤੇ ਵਹਿੜ ਕਿਵੇਂ ਆ ਗਈ?
ਦੂਜੇ ਨੰਬਰ ਤੇ ਭਾਜੀ ਇਹਦੇ ਕੋਲ 13 14 ਕਿਲੋ ਕੰਡੇ ਵਾਲਾ ਤਿਆਰ ਦੁੱਧ ਜੀ।
ਅੱਛਾ ਜੀ।
ਹਾਂਜੀ।
ਮੌਕੇ ਤੇ।
ਠੀਕ ਹੈ, ਲਓ ਜੀ, 13 14 ਲੀਟਰ ਦੁੱਧ ਇਸ ਟਾਈਮ ਤਿਆਰ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਭਾਜੀ ਨੂੰ 10 ਦਿਨ ਹੋ ਗਏ। ਆ ਬੱਚਾ ਇਹਦੇ ਗਾੜੀ ਆ ਕਾਲਾ ਜਿਹਾ ਇੱਧਰ ਦੇ।
ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਇਹ ਬਾਈ ਕਿੰਨਾ ਕੁ ਦੁੱਧ ਭਰ ਜੂ?
ਦੁੱਧ ਭਾਜੀ ਬਹੁਤਾ ਨਹੀਂ ਤੇ 17 ਕਿਲੋ ਦਊਗੀ ਭਾਜੀ।
ਠੀਕ ਹੈ, ਠੀਕ ਹੈ। ਲਓ ਜੀ, 16-17 ਲੀਟਰ ਦੁੱਧ ਭਰੂਗੀ। ਬਾਕੀ ਹੁਣ ਅੱਛਾ ਜੀ, ਠੀਕ ਹੈ, ਠੀਕ ਹੈ।
ਹੁਣ ਇਸ ਟਾਈਮ ਤੇ 13 ਹੋ ਜੇ, 14 ਹੋ ਜੇ ਦੁੱਧ। ਹਾਂਜੀ ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਜੀ ਕੱਦ ਵਜਨ ਤੁਸੀਂ, ਤੇ ਥਣ ਥੁਣ ਜਿਹੜਾ ਚੰਗਾ ਲੱਗਾ ਹੋਇਆ, ਐਨ ਗੈਪ ਤੇ ਲੱਗਾ ਪਿਆ ਵਾ। ਤੇ ਸੂਈ ਨੂੰ ਕੋਈ 10 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ।
ਵੱਡੀ ਜਰਸੀ ਪੰਜਾਬ ਵਾਲੀ।
ਲਓ ਜੀ, ਬਾਕੀ ਕੱਦ ਕੁੱਦ ਜਿਹੜਾ ਚੰਗਾ ਆ ਗਿਆ ਤੇ ਪਿਓਰ ਜਰਸੀ ਆ ਗਈ ਪੰਜਾਬ ਦੀ। ਤੇ ਥਣਾਂ ਦਾ ਸਾਈਜ਼ ਗੈਪ ਲਾਗੇ ਤੋਂ ਵੀ ਚੈੱਕ ਜ਼ਰੂਰ ਕਰਾਵਾਂਗੇ, ਐਨ ਕੱਲਾ ਕੱਲਾ ਲੱਗਾ ਪਿਆ।
ਇੱਧਰ ਵਿਖਾ ਦੇ ਮਾੜਾ ਜਿਹਾ ਮੈਨੂੰ।
ਘੁਮਾਓ ਮਾੜੀ ਫਿਰ ਦਿਖਾਉਂਦੇ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਸ਼ਾਨਦਾਰ ਆ, ਕੱਲਾ ਕੱਲਾ ਲੱਗਾ ਪਿਆ। ਤੇ 16 ਤੋਂ 17 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੇ, ਤੇ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਵਾ। ਤੇ ਹੈ ਵੀ ਚਲੋ ਜਰਸੀ, ਜਿਹਨੂੰ ਨਾ ਕੋਈ ਠੰਡ ਦੀ ਤੇ ਨਾ ਕੋਈ ਗਰਮੀ ਦੀ ਪਰਵਾਹ, ਤੇ ਫੈਟ ਕੁਆਲਿਟੀ ਵੀ ਚਲੋ ਚੰਗੀ ਇਹਨਾਂ ਦੀ।
ਭਾਜੀ ਇਹਦਾ ਦੁੱਧ ਦੀ ਵੀ ਤੁਹਾਨੂੰ ਪਤਾ ਸੈਂਪਲ ਸੁਪਲ ਵੀ ਚੰਗਾ ਆਉਂਦਾ ਭਾਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਮਈਆਂ ਵਰਗਾ ਤੁਹਾਨੂੰ ਪਤਾ ਦੁੱਧ ਹੁੰਦਾ ਇਹਨਾਂ ਦਾ ਸੰਘਣਾ।
ਠੀਕ ਹੈ।
ਬਿਲਕੁਲ।
ਲਓ ਜੀ, ਇਹ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਐਨ ਫੁੱਟਬਾਲ ਵਰਗਾ ਬਣਿਆ ਪਿਆ ਵਾ ਤੇ ਹੈ ਵੀ ਸੀਲਸ ਲੱਗ ਗਿਆ।
ਵੇਖੋ ਭਾਜੀ, ਵੇਖੋ।
ਇਹਦਾ ਬਾਈ ਜੀ ਫਿਰ ਮੁੱਲ
ਮੁੱਲ ਦੇ ਦਈਏ 60 ਦੀ।
60 ਦੀ ਕਰੀਏ
ਹਾਂਜੀ।
ਇੱਕੋ ਗੱਲ ਕਰਦੇ ਵੀਰ, ਇੱਕੋ ਹੀ ਗੱਲ।
ਜਾਇਜ਼?
55 ਦੀ ਦੇ ਦਈਏ।
ਹਾਂ, ਨਾ ਹੀ ਕਰ ਦੋ।
ਜੱਸ ਨੂੰ ਜਿਹੜੀ ਦੇਣੀ ਹੈ 50,000 ਪੂਰੀ ਦੇਣੀ ਹੈ।
ਹਾਂਜੀ ਹਾਂਜੀ, ਠੀਕ ਆ। ਲਓ ਜੀ, 50,000 ਦੀ 16-17 ਲੀਟਰ ਦੁੱਧ ਭਰੂਗੀ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ?
ਤੀਜੇ ਨੰਬਰ ਤੇ ਇਹਦੇ ਕੋਲ ਭਾਜੀ ਹੁਣ 13 ਹੋਊ, ਪਰ ਆਪਾਂ 12 ਕਿਲੋ ਕਹਿ ਕੇ ਦੇਣੀ ਹੈ।
ਅੱਛਾ ਜੀ,
ਠੀਕ ਜੀ,
ਹਾਂਜੀ, ਇਹਦਾ ਉਹ ਅੱਛਾ ਜਿਹਾ ਉਹ ਡੱਬਾ ਜਿਹਾ।
ਠੀਕ ਆ।
ਦਿਖਾ ਦਿੰਦੇ ਕੋਈ ਨੀ।
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ।
ਇਹਨੂੰ ਸੂਈ ਨੂੰ 10-12 ਦਿਨ ਹੋ ਗਏ ਅੱਜ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਇਹਨੂੰ ਵੀ ਸੂਈ ਨੂੰ ਕੋਈ 10 ਤੋਂ 12 ਦਿਨ ਹੋ ਗਏ ਆ। ਥਣ ਥੁਣ ਜਿਹੜਾ ਇਹਦਾ ਵੀ ਚੰਗਾ ਲੱਗਾ, ਐਨ ਮੁੱਠੀ ਦਾ ਥਣ ਲੱਗਾ ਪਿਆ ਵਾ। ਕੋਈ ਜਰਸੀ ਆ ਗਈ।
ਜਰਸੀ ਹੈ, ਕਾਲੀ ਜਰਸੀ।
ਠੀਕ ਆ। ਇਹ ਕਿੰਨਾ ਕੁ ਭਰ ਜੂ ਦੁੱਧ?
ਦੁੱਧ ਭਾਜੀ ਇਹ 15-16 ਕਿਲੋ ਦਊਗੀ।
ਅੱਛਾ ਜੀ, ਲਓ ਜੀ, 15-16 ਲੀਟਰ ਜਿਹੜਾ ਦੁੱਧ ਇਹ ਵੀ ਭਰੂਗੀ ਕਰਮ ਵਾਲੀ। ਤੇ ਇਹਦਾ ਵੀ ਚੱਡਾ ਜਿਹੜਾ ਐਨ ਫੁੱਟਬਾਲ ਵਰਗਾ ਬਣਿਆ ਪਿਆ ਵਾ। ਤੇ ਥਣ ਥੁਣ ਵੀ ਮੁੱਠੀਦਾਰ ਲੱਗਾ ਪਿਆ ਵਾ, ਕੱਲਾ ਕੱਲਾ ਥਣ। ਹਾਂ, ਸੀਲੀਆਂ ਚੈੱਕ ਕਰੋ।
ਠੰਡੀ ਠੰਡੀ ਬਾੜੀ ਹੈ ਜੀ।
ਅੱਛਾ ਜੀ, ਤੇ ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵਾ। ਬਾਕੀ ਕੋਈ ਇਹ ਵੀ ਚਲੋ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ, ਦੁੱਧ ਚੰਗਾ ਕੱਢੀ ਜਾਊਗੀ। ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ। ਤੇ ਇਹਦਾ ਬਾਈ ਫਿਰ ਮੁੱਲ
ਮੁੱਲ ਦੇ ਦਈਏ ਭਾਜੀ 42 ਦੀ।
ਕਰ ਦਈਏ ਵੀ ਜੱਸ ਨੂੰ ਹੀ
ਦੋ ਛੱਡ ਦਈਏ।
40 ਦੀ ਕਰ ਦਈਏ ਅੰਦਰ 40 ਦੀ।
ਹਾਂਜੀ।
ਜਿਹੜੀ ਦੇਣੀ ਆ ਭਾਜੀ 3 ਘੱਟ 40 ਦੀ ਦੇਣੀ ਆ ਵੈੜ।
ਠੀਕ ਹੈ, 37 ਦੀ।
37,000।
ਹੋਰ 500 36,500 ਦੇ ਦਾਂਗੇ।
36,500 ਦੀ।
ਹਾਂਜੀ।
ਠੀਕ ਹੈ, ਲਓ ਜੀ, 36,500, 36 ਦੀ ਕਰ ਦਈਏ ਪੂਰੀ ਯਾਰ।
ਚਲੋ ਕਰ ਦਾਂਗੇ ਭਾਜੀ, ਇਹ ਚਲੋ ਥੋੜਾ ਬਹੁਤਾ ਹੁਣ ਛੋੜ ਛੱਪਾ ਭਾਜੀ ਕਰ ਦਾਂਗੇ ਆਪਣੀ ਮਨ ਮਰਜ਼ੀ ਦਾ।
ਠੀਕ ਹੈ, ਠੀਕ ਹੈ।
ਠੀਕ।
ਲਓ ਜੀ, 36,000 ਦੀ ਤੇ ਇਹ ਵੀ ਕੋਈ 15-16 ਲੀਟਰ ਦੁੱਧ ਭਰੀ ਜਾਊਗੀ।
ਬੱਚਾ।
ਆਹ ਬੱਚਾ ਜੀ।
ਆਹ ਵਾਲਾ ਆ ਗਿਆ ਜੀ ਮੇਲ ਕਾਫ ਇਹਦੇ ਪਿੱਛੇ। ਆਪਣੀ ਸਮਝਣਾ ਕੋਈ ਪੰਜਾਂ ਦਾ ਲਾ ਲੇ, ਕੋਈ 10 ਦਿਨਾਂ ਦਾ ਲਾ ਲੇ। ਬਾਕੀ ਬਾਈ ਕਹਿੰਦਾ ਕਿ 10 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਤੇ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਪਸ਼ੂਆਂ ਦੇ ਹਿਸਾਬ ਨਾਲ ਬਿਲਕੁਲ ਸਹੀ ਕੀਤੇ ਆ ਬਾਈ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।